ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਸੋ ਅੱਜ ਆਪਾਂ ਜਾ ਰਹੇ ਹਾਂ ਪਿੰਡ। ਸੋ ਦੱਸਿਓ ਆਪਣੀ ਲੁੱਕ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਮੈਂ ਇਸ ਤਰ੍ਹਾਂ ਦਾ ਅੱਜ ਨੇਵੀ ਬਲੂ ਕਲਰ ਦਾ ਸੂਟ ਪਾਇਆ, ਸੋ ਨਾਲ ਇਸ ਤਰ੍ਹਾਂ ਜੂੜਾ ਕੀਤਾ, ਕੰਗਣ ਪਾਏ ਸੀਗੇ ਆਪਾਂ। ਜ਼ਿਆਦਾ ਕੁਛ ਤਾਂ ਮੈਂ ਲਾਉਂਦੀ ਨਹੀਂ, ਬਸ ਆਹ ਬਿੰਦੀ ਨਾ ਮੈਨੂੰ ਵੱਡੀ, ਬਸ ਮੈਨੂੰ ਲੱਗਿਆ ਵੀ ਸੋਹਣੀ ਲੱਗਦੀ ਆ ਤੇ ਮਤਲਬ ਟਰਾਈ ਕਰਨਾ ਚਾਹੀਦਾ ਨਾ ਸਾਨੂੰ ਸਾਰਾ ਕੁਛ। ਇਸ ਤਰ੍ਹਾਂ ਮੈਂ ਲਗਾ ਲਈ, ਮੈਨੂੰ ਸੋਹਣੀ ਜਿਹੀ ਲੱਗੀ, ਮੈਨੂੰ ਐਂ ਲੱਗਦਾ ਵੀ ਮੇਰੇ ਸੋਹਣੀ ਲੱਗ ਰਹੀ ਹੈ, ਇਸ ਕਰਕੇ ਮੈਂ ਲਗਾ ਲਈ। ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਸੋ ਅੱਜ ਆਪਾਂ ਜਾ ਰਹੇ ਹਾਂ ਪਿੰਡ, ਉੱਥੇ ਕਾਫੀ ਮਤਲਬ ਮੈਨੂੰ ਜ਼ਰੂਰੀ ਜਿਹਾ ਕੰਮ ਆ, ਸੋ ਉਹ ਕਰਕੇ ਆਉਣਾ। ਸੋ ਇਸ ਵਜ੍ਹਾ ਕਰਕੇ ਆਪਾਂ ਜਾ ਰਹੇ ਹਾਂ ਜੀ। ਸੋ ਦੱਸਿਓ ਮੈਂ ਕਿਸ ਤਰ੍ਹਾਂ ਦੀ ਲੱਗ ਰਹੀ ਹਾਂ, ਸੋਹਣੀ ਲੱਗ ਰਹੀ ਹਾਂ? ਵੱਡੀ ਬਿੰਦੀ ਲਗਾਈ ਆਪਾਂ, ਬਸ ਮੈਨੂੰ ਲੱਗਦਾ ਕਿ ਮੇਰੇ ਤੇ ਸੋਹਣੀ ਲੱਗਦੀ ਹੈ, ਇਸ ਕਰਕੇ ਆਪਾਂ ਲਗਾ ਲੈਂਦੇ ਹਾਂ। ਤੇ ਜ਼ਿਆਦਾ ਆਪਾਂ ਮਤਲਬ ਕਿਸੇ ਦੀ ਨਹੀਂ ਮੈਂ ਸੁਣਦੀ ਵੀ ਤੇਰੇ ਸੋਹਣੀ ਲੱਗ ਰਹੀ ਹੈ ਕਿ ਨਾ ਲੱਗ ਰਹੀ, ਮੈਨੂੰ ਸੋਹਣੀ ਲੱਗਣੀ ਚਾਹੀਦੀ, ਹੋਰ ਕਿਸੇ ਨੂੰ ਲੱਗੇ ਨਾ ਲੱਗੇ। ਸੋ ਆਪਾਂ ਸੋਹਣੇ ਲੱਗ ਰਹੇ ਹਾਂ ਜੀ। ਸੋ ਦੇਖੋ ਜੀ, ਆਪਾਂ ਇਸ ਤਰ੍ਹਾਂ ਦਾ ਨਾ ਸ਼ੀਸ਼ੇ ਦੇ ਵਿੱਚ ਦਿਖਾ ਰਹੇ ਹਾਂ, ਇਸ ਤਰ੍ਹਾਂ ਦਾ ਨਾ ਪੰਜਾਬੀ ਸੂਟ ਪਹਿਨਿਆ ਹੋਇਆ ਸੀਗਾ, ਪਾਇਆ ਹੋਇਆ ਸੀ, ਸੌਰੀ, ਪਹਿਨਿਆ ਹੋਇਆ ਤਾਂ ਆ ਮਤਲਬ ਹੋਰ ਹੀ ਲੱਗਦਾ ਬੋਲਣਾ, ਪੰਜਾਬੀਆਂ ਦੇ ਮੂੰਹੋਂ ਨਹੀਂ ਸੋਹਣਾ ਲੱਗਦਾ। ਸੋ ਇਸ ਤਰ੍ਹਾਂ ਮੈਂ ਨਾ ਪੰਜਾਬੀ ਸੂਟ ਪਾਇਆ ਹੋਇਆ ਸੀਗਾ ਪ੍ਰੋਪਰ ਪੂਰਾ। ਸੋ ਇਸ ਤਰ੍ਹਾਂ ਸਿਰ 'ਤੇ ਨਾ ਇਹਦੇ ਨਾਲ ਸ਼ਾਲ ਜਿਹਾ ਸੀਗਾ, ਉਹ ਵਾਲਾ ਲੈ ਲਿਆ ਸੀਗਾ ਮੈਂ। ਪੰਜਾਬੀ ਸੂਟ ਬਣਾਇਆ ਹੋਇਆ ਸੀ ਇਹਦਾ, ਸਲਵਾਰ ਸੂਟ ਤੇ ਨਾਲ ਜੁੱਤੀ ਵੇਅਰ ਕੀਤੀ ਹੋਈ ਸੀ, ਸੋਹਣੇ ਲੱਗ ਰਹੇ ਸੀਗੇ। ਸੋ ਇੱਥੇ ਬਸ ਮੈਂ ਫੇਰ ਪਤਾ ਨਹੀਂ ਕੀ ਟਸ਼ਨ ਮਾਰੀ ਜਾਂਦੀ ਹੈਗੀ ਤੇ ਸੋਹਣੀ ਲੱਗੀ ਜਾਂਦੀ ਸੀਗੀ, ਬਿੰਦੀ ਵੀ ਸੋਹਣੀ ਲੱਗ ਰਹੀ ਸੀ। ਤੁਹਾਨੂੰ ਦੱਸਿਓ ਕਿੱਦਾਂ ਦੀ ਲੱਗ ਰਹੀ ਹੈ, ਸੋਹਣੀ ਲੱਗ ਰਹੀ ਹੈ? ਕਮੈਂਟ ਜ਼ਰੂਰ ਛੱਡ ਕੇ ਜਾਇਓ ਬਿੰਦੀ ਲਈ ਬਸ। ਸੋ ਉਸ ਤੋਂ ਬਾਅਦ ਸੋ ਅਸੀਂ ਨਾ ਮਾਰਕੀਟ 'ਚ ਰੁਕ ਗਏ ਸੀਗੇ। ਉੱਥੇ ਨਾ ਸ਼ੂਜ਼ ਵਗੈਰਾ ਸੀਗੇ, ਬੈਲੀਸ ਵਗੈਰਾ ਪਈਆਂ ਸੀਗੀਆਂ। ਸੋ ਮੇਰਾ ਉਹ ਦੇਖਣ ਦਾ ਮਨ ਸੀਗਾ। ਸੋ ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਨਾ ਵੀ ਸੋਹਣੀਆਂ, ਸੇਲ ਵੀ ਲੱਗੀ ਹੋਈ ਸੀ ਤੇ ਅੰਦਰ ਵੀ ਗਏ ਸੀ ਸ਼ੋਪ ਦੇ ਅੰਦਰ, ਕਾਫੀ ਜ਼ਿਆਦਾ ਵਧੀਆ ਫੁੱਟਵੇਅਰਸ ਪਏ ਸੀਗੇ। ਸੋ ਸ਼ੂਜ਼ ਵਗੈਰਾ ਮਤਲਬ ਕਾਫੀ ਕੁਛ ਸੀਗਾ, ਬੈਲੀਸ, ਪੰਜਾਬੀ ਜੁੱਤੀਆਂ, ਜਿੱਦਾਂ ਦੀ ਤੁਸੀਂ ਚਾਹੋ, ਸਲੀਪਰ ਵਗੈਰਾ ਸਭ ਕੁਛ ਸੀਗਾ ਤੇ ਸੋਹਣੇ ਸੀਗੇ, ਰੀਜ਼ਨੇਬਲ ਪ੍ਰਾਈਸ ਸੀਗੇ ਤੇ ਬਟ ਮੈਨੂੰ ਕੋਈ ਜ਼ਿਆਦਾ ਪਸੰਦ ਨਹੀਂ ਆਇਆ, ਇਸ ਕਰਕੇ ਆਪਾਂ ਖਰੀਦੇ ਨਹੀਂ ਹੈਗੇ। ਇੱਕ ਪਸੰਦ ਆਇਆ ਸੀਗਾ ਤੇ ਮਤਲਬ ਥੋੜ੍ਹਾ ਵੱਡਾ ਨਿਕਲ ਗਿਆ। ਫਿਰ ਉਸ ਤੋਂ ਬਾਅਦ ਮੰਮਾ ਨੇ ਸਬਜ਼ੀ ਲਈ। ਸੋ ਉਸ ਤੋਂ ਬਾਅਦ ਆਪਾਂ ਮੰਮਾ ਨੂੰ ਮਿਲੇ ਤੇ ਬੈਠ ਗਏ ਸੀਗੇ ਤੇ ਆਪਣੇ ਆਟੋ ਦੇ ਵਿੱਚ, ਕਿਉਂਕਿ ਆਟੋ ਆ ਗਿਆ ਸੀਗਾ। ਸੋ ਮਤਲਬ ਵਧੀਆ ਲੱਗਦਾ ਨਾ ਆਪਣੇ ਪੇਕੇ ਜਾ ਕੇ, ਬਹੁਤ ਵਧੀਆ ਲੱਗਦਾ ਮੈਨੂੰ ਤਾਂ ਸੱਚੀ। ਪੇਕਿਆਂ
ਫੋਨ ਕਰ ਦਿਓ ਘਰੇ ਪਹੁੰਚ ਕੇ।
ਕੋਈ ਚੀਜ਼ ਨਹੀਂ ਦੁਨੀਆ 'ਤੇ, ਜੋ ਪੇਕਿਆਂ ਨੂੰ ਮਿਲ ਕੇ ਸਕੂਨ ਆਉਂਦਾ ਨਾ, ਉਹ ਕਿਤੇ ਵੀ ਨਹੀਂ ਹੈਗਾ ਉਹ ਸਕੂਨ। ਸੋ ਤੁਸੀਂ ਵੀ ਦੱਸਿਓ ਮੈਨੂੰ, ਤੁਹਾਨੂੰ ਵੀ ਇਸ ਤਰ੍ਹਾਂ ਹੀ ਲੱਗਦਾ ਹੁੰਦਾ?
ਸੋ ਹੁਣ ਆ ਗਏ ਜੀ ਆਪਾਂ ਘਰੇ। ਸੋ ਸਰਦਾਰ ਸਾਹਿਬ ਆ ਕੇ ਮੈਨੂੰ ਮਿਲੇ ਨਹੀਂ, ਕਰੇ ਨਹੀਂ ਬਸ।
ਪੁੱਤ, ਕਿਵੇਂ ਆ?
ਵਧੀਆ ਜੀ, ਤੁਸੀਂ ਦੱਸੋ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਦੁੱਧ ਲਿਆਓ।
ਹਾਂ ਹਾਂ।
ਹੋਰ ਜੀ, ਕਿਵੇਂ ਹੋ, ਠੀਕ ਠਾਕ ਹੋ? ਸੋ ਇਸ ਤਰ੍ਹਾਂ ਪੰਜਾਬੀ ਜੁੱਤੀ ਪਾਈ ਸੀ ਆਪਾਂ। ਸੋ ਹੁਣ ਆਪਾਂ ਨਾ ਕੱਪੜੇ ਤੈਅ ਕਰਾਂਗੇ। ਦੇਖੋ, ਰਾਤ ਮੈਂ ਇੰਨੇ ਜ਼ਿਆਦਾ ਕੱਪੜੇ ਧੋਤੇ ਸੀਗੇ, ਪਰ ਹੁਣ ਚਲੋ ਸੁੱਕ ਗਏ। ਸੋ ਅੱਜ ਮੈਂ ਪਿੰਡ ਗਈ ਹੋਈ ਸੀ ਨਾ, ਤਾਂ ਕਰਕੇ ਫਿਰ ਆਪਾਂ ਲਾਹੇ ਨਹੀਂ ਸੀ, ਹੁਣ ਲਾਏ ਨੇਗੇ। ਸੋ ਹੁਣ ਆਪਾਂ ਇਹਨਾਂ ਨੂੰ ਤੈਅ ਕਰਾਂਗੇ, ਫਿਰ ਰੋਟੀ ਪਾਣੀ ਬਣਾਵਾਂਗੇ। ਸੋ ਬਸ ਇਸ ਤਰ੍ਹਾਂ ਹੀ ਦਿਨ ਗੁਜ਼ਰ ਜਾਂਦਾ ਸਾਰਾ, ਹੈ ਨਾ, ਇਸ ਤਰ੍ਹਾਂ ਹੀ ਹਾਊਸ ਵਾਈਫ ਦਾ ਤਾਂ। ਸੋ ਚਲੋ, ਸੋ ਅੱਜ ਆਪਾਂ ਰੀਲਸ ਵਗੈਰਾ ਵੀ ਬਣਾਈਆਂ, ਇੰਸਟਾਗ੍ਰਾਮ ਤੇ ਚੈੱਕ ਜ਼ਰੂਰ ਕਰਨੀ ਹੈ ਜਾ ਕੇ ਜੀ। ਸੋ ਆਪਾਂ ਮਿਲਦੇ ਹਾਂ ਤੁਹਾਨੂੰ ਕੱਪੜੇ ਤੈਅ ਵਗੈਰਾ ਕਰਕੇ। ਓਕੇ ਜੀ, thank you. ਸੋ ਆਪਾਂ ਕੱਪੜੇ ਵਗੈਰਾ ਤੈਅ ਕਰ ਲਏ ਸੀਗੇ। ਉਹ ਤੋਂ ਬਾਅਦ ਮੇਰੇ ਪੌਣੇ ਵਗੈਰਾ ਸਾਂਭਣ ਵਾਲੇ ਹੁੰਦੇ ਆ ਨਾ, ਸੋ ਇਸ ਤਰ੍ਹਾਂ ਮੈਂ ਪੌਣੇ ਵਗੈਰਾ ਰੱਖ ਰਹੀ ਸੀਗੀ ਤੈਅ ਕਰ ਕਰਕੇ, ਤੇ ਨਾਲੇ ਨਾ ਪਏ ਵੀ ਸੋਹਣੇ ਲੱਗਦੇ ਨੇ, ਪਤਾ ਲੱਗੇ ਸੁਚੱਜੇ ਜਿਹੇ ਧੀ ਦਾ ਕੰਮ ਕੀਤਾ ਹੋਇਆ। ਸੋ ਦੇਖੋ, ਇਸ ਤਰ੍ਹਾਂ ਡੱਬੇ 'ਚ ਮੈਂ ਪਾ ਕੇ ਰੱਖ ਦਿੰਦੀ ਹਾਂ ਪੌਣਿਆਂ ਨੂੰ। ਸੋ ਉਸ ਤੋਂ ਬਾਅਦ ਆਪਾਂ ਤੜਕਾ ਵਗੈਰਾ ਲਾਇਆ, ਪਿਆਜ਼ ਵਗੈਰਾ ਕੱਟੇ। ਸੋ ਪਿਆਜ਼ ਵਗੈਰਾ ਕੱਟ ਕੇ ਨਾ, ਸੋ ਨਾਲ ਹੀ ਆਪਾਂ ਤੜਕਾ ਵਗੈਰਾ ਲਾ ਤਾ ਸੀਗਾ। ਤੜਕਾ ਲਗਾ ਕੇ ਉਸ ਤੋਂ ਬਾਅਦ ਸਾਗ ਨੂੰ ਤੜਕਾ ਲਾਉਣਾ ਸੀ, ਕਿਉਂਕਿ ਬਣਿਆ ਹੋਇਆ ਸੀ ਆਪਣਾ। ਸੋ ਉਸ ਤੋਂ ਬਾਅਦ ਫਿਰ ਆਪਾਂ ਰੋਟੀਆਂ ਬਣਾਈਆਂ ਸੀਗੀਆਂ। ਰੋਟੀਆਂ ਬਣਾ ਕੇ ਆਪਾਂ ਫ੍ਰੀ ਹੋ ਗਏ ਸੀਗੇ। ਸੋ ਜਸ਼ਨ ਨੂੰ ਆਮਲੇਟ ਵਗੈਰਾ ਬਣਾ ਕੇ ਦਿੱਤਾ। ਉਹ ਨਾ ਠੀਕ ਨਹੀਂ ਹੈਗਾ, ਉਹਦਾ ਗਲਾ ਜਿਵੇਂ ਖਰਾਬ ਜਿਹਾ ਹੋਇਆ ਪਿਆ ਸੀਗਾ, ਬੁਖਾਰ ਜਿਹੇ ਵਾਂਗੂ ਹੋਇਆ ਪਿਆ, ਮਤਲਬ ਨਜ਼ਲਾ ਜਿਹਾ ਹੋਇਆ ਪਿਆ। ਸੋ ਇਸ ਤਰ੍ਹਾਂ ਮੈਂ ਕਿਹਾ ਚਲ ਆਂਡੇ ਖਾ ਕੇ ਥੋੜ੍ਹੀ ਜਿਹੀ ਗਰਮੈਸ਼ ਜਿਹੀ ਮਿਲ ਜੂ, ਉਹਦੇ ਨਾਲ ਸਹੀ ਹੋ ਜਾਊਗਾ। ਸੋ ਉਹਨੂੰ ਆਮਲੇਟ ਵਗੈਰਾ ਬਣਾ ਕੇ ਦਿੱਤਾ। ਕਾਫੀ ਕੰਮ ਹੋ ਜਾਂਦੇ ਆ ਯਾਰ ਸਾਰੇ ਦਿਨ ਦੇ ਵਿੱਚ। ਸੋ ਹੁਣ ਆਪਾਂ ਲਗਾ ਰਹੇ ਹਾਂ ਤੜਕਾ। ਸੋ ਸਾਗ ਬਣਾਇਆ ਸੀ, ਉਹਨੂੰ ਤੜਕਾ ਲਗਾ ਲਾਂਗੇ, ਫਿਰ ਆਟਾ ਗੁੰਨਿਆ ਪਿਆ, ਰੋਟੀ ਬਣਾ ਲਾਂਗੇ ਜੀ। ਸੋ ਲਓ ਜੀ, ਭਾਂਡੇ ਵਗੈਰਾ ਧੋਤੇ, ਸੋ ਇੱਥੇ ਸੈਲਫ ਵਗੈਰਾ ਸਾਫ਼ ਕਰਤੀ ਆਪਾਂ। ਸੋ ਹੁਣ ਆਪਾਂ ਬਾਕੀ ਕੰਮ ਕਾਰ ਕਰਾਂਗੇ। ਆਹ ਪਤਾ ਨਹੀਂ ਕੌਣ ਆ, ਆਹ ਪਤਾ ਨਹੀਂ ਕੌਣ, ਆਹ ਪਤਾ ਨਹੀਂ। ਸੋ ਇੱਥੇ ਪਤਾ ਨਹੀਂ ਮੈਂ ਕੀ ਕਰੀ ਜਾਂਦੀ ਸੀਗੀ। ਸੋ ਬਸ ਆਪਾਂ ਵਲੌਗ the and ਕਰਦੇ ਹਾਂ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।